ਨਵੀਂ ਤੋਂ ਨਵੇਂ ਰਿਜ਼ਲਟ ਵੀਡੀਓ ਦੇਖ ਰਹੇ ਹਾਂ ਔਰ ਅੱਜ ਆਪਾਂ ਨੂੰ ਖੁਸ਼ੀ ਹੋਣੀ ਚਾਹੀਦੀ ਆ ਵੀ ਇਸ ਤਰ੍ਹਾਂ ਦੇ ਰਿਜ਼ਲਟ ਜਿਵੇਂ ਨਸ਼ਿਆਂ ਦੇ ਉੱਤੇ, ਸਰੀਰ ਦੇ ਉੱਤੇ, ਹਰੇਕ ਚੀਜ਼ ਦੇ ਉੱਤੇ ਆਪਾਂ ਰਿਜ਼ਲਟ ਦੇਖ ਰਹੇ ਹੈਗੇ ਹਾਂ। ਤਾਂ ਉਹ ਸਾਰੇ ਪਰਿਵਾਰਾਂ ਨੂੰ ਵਧਾਈ ਵੀ ਦੇਣੀ ਚਾਹਾਂਗੇ ਜਿਹੜੇ ਪਰਿਵਾਰ ਪੂਰੇ ਵਿਸ਼ਵਾਸ ਨਾਲ ਸਰੀਰ ਦੀ ਸਫਾਈ ਵਾਸਤੇ ਜੂਸ ਲੈ ਕੇ ਵਰਤਦੇ ਨੇ। ਅੱਜ ਆਪਾਂ ਗੱਲਬਾਤ ਕਰਾਂਗੇ ਉਸ ਪਰਿਵਾਰ ਨਾਲ, ਇੱਕ ਨਵੇਂ ਪਰਿਵਾਰ ਨੂੰ ਤੁਹਾਨੂੰ ਮਿਲਾਉਂਗਾ ਔਰ ਕਿੰਨੇ ਹੀ ਸਾਲਾਂ ਤੋਂ, ਮਨ ਵੀਹ ਬਾਈ ਸਾਲਾਂ ਤੋਂ ਰੈਗੂਲਰ ਪ੍ਰੋਬਲਮ ਆ ਔਰ ਜਿਹਦਾ ਕੋਈ ਸੋਲਿਊਸ਼ਨ ਨਹੀਂ। ਅੱਜ ਅੱਜ ਆਪਾਂ ਸਮਾਜ 'ਚ ਆਪਾਂ ਦੇਖਦੇ ਹਾਂ ਤਾਂ ਪ੍ਰੈਕਟੀਕਲ ਉਹ ਗੱਲਾਂ ਬਾਤਾਂ ਕਰਾਂਗੇ ਕਿਵੇਂ ਕਿਵੇਂ ਦਿੱਕਤਾਂ ਆਉਂਦੀਆਂ ਨੇ ਔਰ ਦੋਸਤੋ ਸਾਰੀ ਜਾਣਕਾਰੀ ਆਪਾਂ ਨੂੰ ਮਿਲੂਗੀ। ਔਰ ਸਭ ਤੋਂ ਪਹਿਲਾਂ welcome ਕਰਦੇ ਹਾਂ ਮਹਿੰਦਰ ਜੀ, ਤੁਹਾਡਾ ਬਹੁਤ ਬਹੁਤ welcome ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਔਰ ਤੁਸੀਂ ਜਿਹੜੀਆਂ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਵੀ ਕੀ ਦਿੱਕਤ ਸੀ, ਕਦੋਂ ਸਟਾਰਟ ਹੁੰਦੀ ਹੈ, ਕਿਵੇਂ ਤੁਹਾਡੀ ਜ਼ਿੰਦਗੀ ਸਰਵਿਸ ਪੈਕ ਆਉਂਦਾ, ਥੋੜ੍ਹਾ ਸਟਾਰਟਿੰਗ ਕਰੋ ਤੁਸੀਂ ਇਹ ਚੀਜ਼ ਦੇ ਉੱਤੇ।
ਸਟਾਰਟਿੰਗ ਦੇ ਵਿੱਚ ਜੀ ਜਿਵੇਂ ਕਿ ਮੇਰੀਆਂ ਪ੍ਰੋਬਲਮਾਂ ਸੀਗੀਆਂ ਜੀ, ਪ੍ਰੋਬਲਮ ਤਾਂ ਜੀ ਮੇਰੀ ਤਕਰੀਬਨ ਦੇਖੋ ਇਕੱਠੀ ਪ੍ਰੋਬਲਮ ਤਾਂ ਕੋਈ ਵੀ ਨਹੀਂ ਆਈ, ਅਲੱਗ-ਅਲੱਗ ਪ੍ਰੋਬਲਮਾਂ ਸੀਗੀਆਂ।
ਓਕੇ
ਜਿਵੇਂ ਕਿ ਪ੍ਰੋਬਲਮਾਂ ਦੀ ਗੱਲ ਕਰੀਏ, ਜਿਹੜਾ ਮੇਰਾ ਰੇਸ਼ਾ ਸੀਗਾ ਉਹ ਵੀਹ ਸਾਲ ਤੋਂ ਪਲੱਸ ਚੱਲ ਰਿਹਾ ਸੀਗਾ,
ਓਕੇ
ਵੀਹ ਸਾਲ ਤੋਂ ਉੱਪਰ ਹੋ ਗਏ ਸੀ ਰੇਸ਼ਾ ਬਣਦੇ ਨੂੰ, ਰੇਸ਼ਾ ਬਣਦਾ ਸੀਗਾ।
ਮਤਲਬ ਜਿਹੜਾ ਰੇਸ਼ਾ ਬਣਦਾ।
ਹੋਇਆ ਕੀ ਸੀ, ਜਿਵੇਂ ਆਪਣਾ ਅਸੀਂ ਆਪਣਾ ਵਾਢੀ ਦਾ ਟਾਈਮ ਸੀਗਾ, ਤੂੜੀ ਢੋਂਦੇ ਸੀਗੇ ਜੀ ਆਪਣੀ ਹੜੰਬੇ ਦੀ, ਅਤੇ ਉਸ ਟਾਈਮ ਅਸੀਂ ਮਤਲਬ ਪਤਾ ਨਹੀਂ ਲੱਗਿਆ ਬਰਫ਼ ਵਾਲਾ ਪਾਣੀ ਪੀਣ ਗਏ, ਬਰਫ਼ ਵਾਲਾ ਪਾਣੀ ਪੀਣ ਗਏ, ਉਹ ਕੀ ਹੋਇਆ ਬਾਅਦ ਦੇ ਵਿੱਚ ਪ੍ਰੋਬਲਮ ਕ੍ਰੀਏਟ ਆਈ ਵੀ ਉਹਦੇ ਕਰਕੇ ਰੇਸ਼ਾ ਬਣਨਾ ਸ਼ੁਰੂ ਹੋ ਗਿਆ, ਉਹ ਚੱਲਦਾ ਆ ਰਿਹਾ ਸੀਗਾ।
ਓਕੇ ਠੀਕ ਹੈ। ਓਕੇ ਠੀਕ ਹੈ। ਮਤਲਬ ਇਹ ਤੁਸੀਂ ਗੱਲ ਕਰਦੇ ਹੋ ਦੋ ਹਜ਼ਾਰ ਦੋ ਦੀ, ਇੱਕ ਦੋ ਦੀ।
ਦੋ ਹਜ਼ਾਰ ਇੱਕ ਦੋ ਦੀ ਬਸ ਜੀ। ਹਾਂਜੀ ਹਾਂਜੀ।
ਮਤਲਬ ਇਹ ਜਿਵੇਂ ਇਹਨੂੰ ਲੋਕ ਜਿਵੇਂ ਆਪਾਂ ਗੱਲ ਕਰਦੇ ਹਾਂ, ਕਈ ਕਹਿੰਦੇ ਨੇ ਵੀ ਰੇਸ਼ਾ ਬਾਹਰ ਆਉਣਾ ਅੰਦਰ ਆਉਣਾ, ਕੀ ਸਿਸਟਮ ਸੀ, ਕੀ ਟਾਈਪ ਦਾ ਸੀ?
ਉਹ ਮੇਰੇ ਅੰਦਰ ਡਿੱਗਦਾ ਸੀਗਾ ਜੀ ਰੇਸ਼ਾ, ਬਲਗਮ ਬਣਦੀ ਸੀ, ਅੰਦਰ ਡਿੱਗਦਾ ਸੀਗਾ ਅਤੇ ਉਹਦੇ ਕਰਕੇ ਦਿੱਕਤ ਬਹੁਤ ਆ ਰਹੀ ਸੀਗੀ।
ਓਕੇ ਠੀਕ ਹੈ। ਓਕੇ
ਉਹਦੇ ਮੈਂ ਯਤਨ ਵੀ ਬਹੁਤ ਕੀਤੇ, ਦੇਸੀ ਦੂਸੀ ਦਵਾਈਆਂ ਲਈਆਂ ਹੋਰ, ਉਹਦਾ ਕਹਿੰਦੇ ਵੀ ਮਤਲਬ ਇਹ ਇੱਦਾਂ ਹੀ ਚੱਲੂਗਾ, ਕੋਈ ਇਲਾਜ ਨਹੀਂ ਹੈਗਾ ਇਹਦਾ।
ਬਿਲਕੁਲ, ਉਹਦਾ ਕਿਤੇ ਵੀ ਆਪਾਂ ਜਾਂਦੇ ਹਾਂ ਮੰਨ ਲਓ ਵੀ ਇਹਦਾ ਟਰੀਟਮੈਂਟ ਹੀ ਨਹੀਂ ਹੈਗਾ ਕੋਈ।
ਨਹੀਂ ਹੈਗਾ ਜੀ। ਹਾਂਜੀ, ਕਿਉਂਕਿ ਯਤਨ ਸਾਰੇ ਕਰ ਲਏ ਸੀਗੇ, ਕੋਈ ਹੱਲ ਨਹੀਂ ਸੀਗਾ।
ਓਕੇ
ਫਿਰ ਜਿਵੇਂ ਕਿ ਮੇਰੀ ਬੈਕ ਪੇਨ ਦੀ ਪ੍ਰੋਬਲਮ ਸੀਗੀ,
ਓਕੇ
ਉਹ ਜਿਹੜੀ ਢੂਹੀ ਮੇਰੀ ਦੁਖਦੀ ਸੀਗੀ, ਮੇਰੇ ਸੱਟ ਵੱਜੀ ਸੀ ਤਕਰੀਬਨ ਅੱਜ ਤੋਂ ਮੰਨ ਕੇ ਚੱਲੀਏ ਤੇਰ੍ਹਾਂ ਸਾਲ ਪਹਿਲਾਂ।
ਓਕੇ
ਆਪਾਂ ਜਿਹੜੇ ਆਪਣੇ ਘਰੇ ਤੂੜੀ ਵਾਲਾ ਕੋਠਾ ਹੁੰਦਾ, ਉਹਦੇ ਅਸੀਂ ਬੱਤੇ ਬਦਲਦੇ ਸੀਗੇ, ਬਾਲੇ ਕਹਿ ਦਿੰਦੇ ਆਪਾਂ।
ਜਿਵੇਂ ਅੱਛਾ ਬਾਲੇ, ਹਾਂ ਠੀਕ ਹੈ।
ਉਹ ਜਿਵੇਂ ਕਿ ਬਦਲਦੇ ਸੀ, ਉੱਪਰ ਬੈਠੇ ਸੀ ਅਸੀਂ, ਉੱਪਰੋਂ ਇੱਕ ਬਾਲਾ ਟੁੱਟਿਆ, ਮੈਂ ਨੀਚੇ ਲੱਗਿਆ ਆ ਕੇ, ਮੇਰੀ ਮਤਲਬ ਢੂਹੀ ਲੱਗੀ ਆ ਕੇ।
ਓਕੇ ਠੀਕ ਹੈ। ਓਕੇ
ਮੱਝਾਂ ਵਾਲਾ ਕਿੱਲਾ ਸੀਗਾ, ਕਿੱਲੇ ਦੇ ਨਾਲ ਖਹਿ ਗਿਆ, ਮੇਰੇ ਅੱਜ ਵੀ ਇੱਥੇ ਪਿੱਛੇ ਨਿਸ਼ਾਨ ਹੈਗਾ ਸੱਟ ਦਾ।
ਓਕੇ
ਅਤੇ ਉਹ ਸੱਟ ਵੱਜੀ, ਚਲੋ ਕੁਦਰਤੀ ਮੇਰੀ ਜਾਨ ਬਚ ਗਈ, ਵੀ ਜੇ ਕਿੱਲੇ ਦੇ ਉੱਪਰ ਡਿੱਗ ਜਾਂਦਾ ਤਾਂ ਹੋਰ ਜ਼ਿਆਦਾ ਨੁਕਸਾਨ ਸੀ। ਪਰ ਉਹਦੇ ਉਸ ਟਾਈਮ ਮੈਨੂੰ ਨਹੀਂ ਪਤਾ ਚੱਲਿਆ, ਪਰ ਉਹ ਜਿਹੜੀ ਪ੍ਰੋਬਲਮ ਸੀ ਬਾਹਰ ਬਾਅਦ ਦੇ ਵਿੱਚ ਕ੍ਰੀਏਟ ਹੋਈ ਵੀ ਮੇਰੀ ਜਿਹੜੀ ਬੈਕ ਪੇਨ ਦੀ ਪ੍ਰੋਬਲਮ ਸ਼ੁਰੂ ਹੋ ਗਈ।
ਓਕੇ
ਜਿਵੇਂ ਕਿ ਮੈਂ ਗੱਡੀ ਚਲਾਉਂਦਾ ਜਾਂ ਕੰਮ ਕਰਦੇ, ਜਿਵੇਂ ਹੁਣ ਆਪਾਂ ਜ਼ਿਮੀਂਦਾਰ ਹਾਂ, ਕੰਮ ਕਰਦੇ ਹਾਂ ਆਪਣਾ ਕੋਈ ਵੀ ਖੇਤ, ਵੀ ਜੇ ਜ਼ਿਆਦਾ ਕੋਈ ਜ਼ੋਰ ਦਾ ਕੰਮ ਕਰਦੇ ਜਾਂ ਹੋਰ, ਉੱਥੇ ਢੂਹੀ ਦੁਖਣੀ ਸ਼ੁਰੂ ਹੋ ਗਈ।
ਬਿਲਕੁਲ ਬਿਲਕੁਲ। ਓਕੇ
ਜਾਂ ਮੈਂ ਗੱਡੀ ਲੈ ਕੇ ਜਾਂਦਾ ਜਾਂ ਟਰੈਕਟਰ ਚਲਾਉਂਦਾ, ਫਿਰ ਉਹਦਾ ਕੋਈ ਕੋਈ ਨਾ ਕੋਈ ਮੈਨੂੰ ਉਹਦਾ ਸੋਲਿਊਸ਼ਨ ਲੱਭਣਾ ਪੈਂਦਾ ਸੀ ਵੀ ਇਹ ਮੈਂ ਢੂਹੀ ਕਿਵੇਂ ਠੀਕ ਕਰਾਂ।
ਠੀਕ ਹੈ।
ਜਿਵੇਂ ਦੇਸੀ ਤਰੀਕੇ ਨਾਲ ਵੀ, ਜਿਵੇਂ ਮਤਲਬ ਕਿਸੇ ਦੇਸੀ ਵੈਦ ਨੂੰ ਦਿਖਾ ਤਾ, ਜਾਂ ਘਰੇ ਵੀ ਕੋਈ ਉੱਪਰ ਚਾੜ੍ਹ ਲਏ ਜਵਾਕ, ਆਪਾਂ ਕਹਿੰਦੇ ਹਾਂ ਵੀ ਹਾਂ ਢੂਹੀ ਦੁਖਣ ਲੱਗ ਗਈ, ਵੀ ਹਾਂ ਮੇਰੀ ਢੂਹੀ ਦੱਬ ਦਿਉ, ਕਿਸੇ ਤੋਂ ਮਾਲਿਸ਼ ਕਰਾ ਲਈ, ਉਹ ਚੱਲਦੇ ਰਹੇ ਜੀ ਟਰੀਟਮੈਂਟ ਨਾ।
ਬਿਲਕੁਲ, ਕਿਸੇ ਤੋਂ ਮਾਲਸ਼ ਕਰਾ ਲਈ, ਅਲੱਗ-ਅਲੱਗ ਥਾਵਾਂ ਤੋਂ ਟ੍ਰੀਟਮੈਂਟ ਲੈਂਦੇ ਰਹੇ, ਮਤਲਬ ਪੂਰਾ ਪ੍ਰਯਾਸ ਕੀਤਾ ਤੁਸੀਂ ਨੇ।
ਪ੍ਰਯਾਸ ਕੀਤਾ ਜੀ ਵੀ ਕਿਸੇ ਨਾ ਕਿਸੇ ਲੋਟ ਠੀਕ ਆ ਜੇ। ਉਹ ਕਹਿੰਦੇ ਵੀ ਇਹਦਾ ਵੀ ਕੋਈ ਪੱਕਾ ਇਲਾਜ ਨਹੀਂ, ਉਹ ਚੱਲਦਾ ਰਿਹਾ।
ਓਕੇ
ਜਿਵੇਂ ਕਿ ਇੱਕ ਜਿਹੜੀ ਮੇਰੀ ਅਸਲ 'ਚ ਜਿਹੜੀ ਮੇਰੀ ਦਿੱਕਤ ਸੀ, ਜਦੋਂ ਮੈਂ ਜ਼ਿਆਦਾ ਜਿਹੜੀ ਪ੍ਰੋਬਲਮ ਸੀਗੀ, ਇਹਨਾਂ ਮੈਂ ਸੋਚਿਆ ਵੀ ਨਹੀਂ ਸੀ ਵੀ ਇਹ ਪ੍ਰੋਬਲਮਾਂ ਮੇਰੀਆਂ ਠੀਕ ਹੋ ਜਾਣਗੀਆਂ।
ਓਕੇ
ਪਰ ਮੈਂ ਜਿਹੜੀ ਪ੍ਰੋਬਲਮ ਵਾਸਤੇ ਲਿਆ ਸੀ ਸਰਵਿਸ ਪੈਕ, ਉਹ ਮੇਰੀ ਕੈਸਟਰੋਲ ਅਤੇ ਯੂਰੀਏ ਦੀ ਸੀਗੀ।
ਅੱਛਾ, ਯੂਰਿਕ ਐਸਿਡ ਬੋਲਦੇ ਨੇ ਜਿਹਨੂੰ ਆਪਾਂ।
ਯੂਰਿਕ ਐਸਿਡ, ਹਾਂਜੀ, ਯੂਰਿਕ ਐਸਿਡ ਜਿਵੇਂ ਕਿ ਉਹ ਵੀ ਮੇਰਾ ਚਾਰ ਪੰਜ ਸਾਲ ਤੋਂ ਚੱਲਦਾ ਰਿਹਾ ਸੀਗਾ, ਕੈਸਟਰੋਲ ਵੀ।
ਬਿਲਕੁਲ। ਓਕੇ।
ਉਸ ਸਮੇਂ ਜਿਹੜਾ ਵਰਤਾਰਾ ਕੀ ਹੋਇਆ,
ਨਹੀਂ, ਜਿਵੇਂ ਮੰਨ ਲਓ ਯੂਰਿਕ ਐਸਿਡ, ਕੋਲੈਸਟਰੋਲ ਦੀ ਪ੍ਰੋਬਲਮ, ਜਿਹਨੂੰ ਬਲੱਡ ਗਾੜਾ ਵੀ ਕਹਿ ਦਿੰਦੇ ਆ, ਹਾਂ, ਵੀ ਹਾਰਟ ਦੀ ਪ੍ਰੋਬਲਮ ਇੱਕ ਤਰ੍ਹਾਂ ਰਿਲੇਟਡ ਹੁੰਦੀ ਹੈ, ਸਟਾਰਟਿੰਗ ਹੁੰਦੀ ਹੈ ਹਾਰਟ ਦੀ ਪ੍ਰੋਬਲਮ ਦੀ।
ਹਾਂਜੀ, ਬਲੱਡ ਸੰਘਣਾ ਕਹਿ ਦਿੰਦੇ ਹਾਂ, ਬਲੱਡ ਸੰਘ, ਹਾਂ ਸਟਾਰਟਿੰਗ ਹੁੰਦੀ, ਹਾਂਜੀ ਹਾਂਜੀ।
ਓਕੇ
ਉਹ ਮੇਰੇ ਚੈਸਟ 'ਚ ਪੇਨ ਹੋਣ ਲੱਗ ਗਿਆ ਜੀ, ਚੈਸਟ 'ਚ ਪੇਨ ਹੋਣ ਲੱਗ ਗਿਆ।
ਓਕੇ
ਉਹ ਮੈਂ ਡਰ ਗਿਆ। ਮੈਂ ਉਸ ਟਾਈਮ ਕੀ ਹੋਇਆ ਜੀ, ਉਸ ਸਮੇਂ ਦੇ ਜਿਹੜੀ ਗੱਲ ਸੀਗੀ, ਸਾਡੇ ਰਿਸ਼ਤੇਦਾਰੀ 'ਚ ਵੀ ਆਸ-ਪਾਸ ਵੀ ਤਕਰੀਬਨ ਤਿੰਨ ਚਾਰ ਮੌਤਾਂ ਹੋਈਆਂ ਸੀਗੀਆਂ।
ਓਕੇ
ਇੱਕ ਚੌਵੀ ਪੱਚੀ ਸਾਲ ਦਾ ਮੁੰਡਾ ਸੀ, ਇੱਕ ਤੀਹ ਬੱਤੀ ਸਾਲ ਦਾ ਮੁੰਡਾ ਸੀਗਾ। ਉਹ ਆਹ ਏਜ ਦੇ ਵਿੱਚ ਤਿੰਨ ਚਾਰ ਮੌਤਾਂ ਹੋਈਆਂ ਮੌਤਾਂ ਹੋਈਆਂ। ਮੈਂ ਆਖਿਆ ਵੀ ਚੈਸਟ ਦੇ ਵਿੱਚ ਤਾਂ ਪੇਨ ਆਪਣੇ ਵੀ ਹੁੰਦਾ, ਵੀ ਜਿਵੇਂ ਆਪਾਂ ਨੂੰ ਵੀ ਕੋਈ ਹਾਰਟ ਦੀ ਪ੍ਰੋਬਲਮ ਨਾ ਆ ਜੇ, ਅਤੇ ਚਲੋ ਆਪਾਂ ਲੱਭਦੇ ਹਾਂ ਹੱਲ, ਕੋਈ ਹੱਲ ਨਹੀਂ ਲੱਭ ਰਿਹਾ ਸੀਗਾ।
ਓਕੇ ਓਕੇ।
ਫਿਰ ਉੱਪਰੋਂ ਆ ਗਿਆ ਲੋਕਡਾਊਨ ਜੀ।
ਦਰਦ ਕਿਹੜੀ ਜਗ੍ਹਾ ਤੇ ਹੁੰਦਾ ਸੀ ਤੁਹਾਡੇ?
ਮੇਰੇ ਇੱਧਰਲੀ ਸਾਈਡ ਹੁੰਦਾ ਸੀਗਾ ਜੀ, ਮਤਲਬ ਆਪਣਾ ਜਿਹੜਾ ਹਾਰਟ ਵਾਲੀ ਸਾਈਡ ਹੀ ਹੁੰਦਾ ਸੀਗਾ, ਹਾਰਟ ਦੇ ਉੱਪਰਲੇ ਪਾਸੇ ਦਰਦ ਹੁੰਦਾ ਸੀਗਾ।
ਮਤਲਬ ਹਾਰਟ ਦੇ ਉੱਪਰਲੇ ਪਾਸੇ। ਬੈਕ ਤਿੱਖਾ ਵੀ ਜਾਂਦਾ ਸੀ ਕਿ ਨਹੀਂ?
ਹਾਂਜੀ ਹਾਂਜੀ, ਜਿ ਜਿਵੇਂ ਐਂ ਲੱਗਦਾ ਹੁੰਦਾ ਸੀ ਕਈ ਵਾਰੀ ਵੀ ਸਾਹ ਸੂਈ ਚੁੱਭਦੀ ਹੈ, ਜਿਵੇਂ ਸਾਹ ਰੁਕ ਗਿਆ, ਉਵੇਂ ਦਿੱਕਤ ਆਉਂਦੀ ਸੀਗੀ।
ਉਹ ਤਿੱਖਾ ਮੈਂ ਤਿੱਖਾ ਜਿਹਾ ਨਿਕਲਦਾ ਹੁੰਦਾ ਦਰਦ, ਵੀ ਸੂਈ ਜਿਹੀ ਚੁੱਭਦੀ ਹੈ ਵੀ। ਓਕੇ, ਠੀਕ ਹੈ,
ਵੀ ਐਂ ਹੁੰਦਾ ਸੀ ਵੀ ਜਿਵੇਂ ਆਪਾਂ ਵੀਡੀਓ ਵੀ ਦੇਖਦੇ ਹਾਂ ਹੋਰ ਵੀ ਕਿਤੇ ਇੱਕੋ ਦਮ ਹੀ ਨਾ ਕੁਛ ਹੋ ਜੇ।
ਬਿਲਕੁਲ।
ਦੇਖੋ ਡਰ ਤਾਂ ਜਦੋਂ ਆਪਣੇ ਕੋਈ ਆਸ-ਪਾਸ ਕੋਈ ਗੱਲ ਹੋ ਜੇ ਪੈਦਾ ਹੋਈ ਜਾਂਦਾ।
ਇਹ ਤੁਹਾਡਾ ਪ੍ਰੋਸੈਸ ਕਿੰਨਾ ਕੁ ਟਾਈਮ ਚੱਲੀ ਗਿਆ? ਜਿਵੇਂ ਮੰਨ ਲਓ ਕੋਲੈਸਟਰੋਲ ਵਾਲਾ, ਯੂਰਿਕ ਐਸਿਡ ਵਾਲਾ, ਕਿੰਨੀਆਂ ਕੁ ਦਵਾਈਆਂ ਖਾਧੀਆਂ ਇਹਦੀਆਂ ਤੁਸੀਂ ਨੇ? ਕਿਉਂਕਿ ਇਹ ਤੁਹਾਡੇ ਵਾਸਤੇ ਸਮੱਸਿਆ ਬਹੁਤ ਵੱਡੀ ਲੱਗ ਰਹੀ ਸੀ, ਨੇੜੋਂ ਦੇਖ ਰਹੇ ਸੀ ਤੁਸੀਂ ਇੱਕ ਤਰ੍ਹਾਂ ਦਾ ਵੀ ਬਹੁਤ ਬੰਦਿਆਂ ਨੂੰ ਦਿੱਕਤ ਆ ਰਹੀ ਹੈ ਹਾਰਟ ਦੀ, ਤਾਂ ਉਹ ਟਾਈਮ ਦੇ ਉੱਤੇ ਮੰਨ ਲਓ ਕਿੰਨਾ ਕੁ ਪ੍ਰਯਾਸ ਕੀਤਾ ਇਹਨੂੰ ਸੈੱਟ ਕਰਨ ਵਾਸਤੇ ਤੁਸੀਂ ਨੇ?
ਬਿਲਕੁਲ ਜੀ। ਇਹਨੂੰ ਸੈੱਟ ਕਰਨ ਵਾਸਤੇ ਜਿਵੇਂ ਯੂਰਿਕ ਐਸਿਡ ਦੀ ਦਵਾਈ ਲੈਂਦਾ ਜੀ ਮੈਂ, ਜਿਵੇਂ ਥੋੜ੍ਹੇ ਦਿਨ ਲਈ, ਚਲੋ ਮੇਰਾ ਮਿੱਤਰ ਸੀਗਾ ਡਾਕਟਰ, ਉਹ ਕਹਿੰਦਾ ਵੀ ਤੂੰ ਲੰਮਾ ਟਾਈਮ ਨਹੀਂ ਖਾਣੀ, ਵੀ ਇਹ ਮਤਲਬ ਦਸ ਪੰਦਰਾਂ ਦਿਨ ਖਾ ਕੇ ਛੱਡ ਦੇ, ਵੀ ਜੇ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਸ਼ੁਰੂ ਕਰ ਲਿਓ।
ਓਕੇ ਓਕੇ
ਉਹ ਇੱਦਾਂ ਹੀ ਚੱਲਦਾ ਰਿਹਾ ਯੂਰਿਕ ਐਸਿਡ ਦਾ ਵੀ, ਕਹਿੰਦਾ ਤਾਂ ਕੋਈ ਪੱਕਾ ਇਲਾਜ ਤਾਂ ਹੈ ਨਹੀਂ ਗਾ।
ਓਕੇ,
ਜਿਹੜੀ ਹਾਰਟ ਦੀ ਸੀਗੀ, ਉਹ ਮੇਰਾ ਸੋਲਾਂ ਗ੍ਰਾਮ ਤੋਂ ਉੱਪਰ ਸੀ ਖੂਨ। ਉਹ ਕਹਿੰਦਾ ਤੇਰਾ ਖੂਨ ਪਹਿਲਾਂ ਤਾਂ ਬਲੱਡ ਮਤਲਬ ਜਿਹੜਾ ਸੰਘਣਾ ਇਸੇ ਕਰਕੇ ਆ ਵੀ ਇਹਨੂੰ ਘਟਾਉਣਾ ਪਊਗਾ ਆਪਾਂ ਨੂੰ।
ਠੀਕ ਹੈ, ਠੀਕ ਹੈ,
ਚਲੋ ਉਹਨੇ ਦਵਾਈ ਦਿੱਤੀ, ਉਹ ਘਟਾ ਕੇ ਥੋੜ੍ਹਾ ਬਹੁਤਾ ਸੈੱਟ ਤਾਂ ਆ ਗਿਆ, ਪਰ ਉਹ ਪ੍ਰੋਪਰ ਹੱਲ ਨਹੀਂ ਸੀਗਾ। ਉਹ ਜਿਵੇਂ ਉਹਨੇ ਖਾਣਾ ਪੀਣ ਦਾ ਵੀ ਪਰਹੇਜ਼ ਕਰਤਾ, ਪਰਹੇਜ਼ ਰੱਖ ਤੇ ਕੁਛ, ਅਤੇ ਉਹ ਫਿਰ ਵੀ ਪਰ ਕੋਈ ਪ੍ਰੋਪਰ ਪੱਕਾ ਹੱਲ ਨਹੀਂ ਸੀਗਾ, ਵੀ ਉਹਦੀ ਪ੍ਰੋਬਲਮ ਕਿਤੇ ਨਾ ਕਿਤੇ ਆਉਂਦੀ ਸੀਗੀ।
ਠੀਕ ਹੈ। ਓਕੇ
ਮੈਨੂੰ ਇਹ ਸੀ ਵੀ ਕੋਈ ਪੱਕਾ ਹੱਲ ਹੋ ਜੇ।
ਓਕੇ
ਜਿਵੇਂ ਕਿ ਲੋਕਡਾਊਨ ਦੇ ਦੌਰਾਨ ਮੈਨੂੰ ਇਹ ਦਿੱਕਤ ਆਈ ਜੀ, ਲੋਕਡਾਊਨ ਦੇ ਦੌਰਾਨ ਦਿੱਕਤ ਆਈ, ਉਸ ਟਾਈਮ ਡਾਕਟਰ ਕੋਲ ਵੀ ਨਹੀਂ ਜਾਣ ਜੋਗਰੇ ਸੀਗੇ, ਆਪਾਂ ਨੂੰ ਪਤਾ ਹੀ ਸੀਗਾ ਉਹ ਹੋਰ ਵੀ ਦੇਖ ਕੇ ਮਾਹੌਲ ਨੂੰ।
ਓਕੇ। ਅੱਛਾ, ਮੰਨ ਲਓ ਉਹ ਟਾਈਮ ਤੇ ਦਿੱਕਤ ਆਉਂਦੀ ਹੈ, ਲੋਕਡਾਊਨ ਚੱਲ ਰਿਹਾ ਸੀ।
ਲੋਕਡਾਊਨ ਦੇ ਦੌਰਾਨ ਉਹ ਚੱਲ ਰਹੀ ਸੀ ਜਦੋਂ ਪ੍ਰੋਬਲਮ ਜੀ, ਮੈਂ ਆਖਿਆ ਵੀ ਹੁਣ ਕੀ ਕਰੀਏ, ਡਰਦੀ ਨਹੀਂ।
ਠੀਕ ਹੈ। ਮਤਲਬ ਡਰਦੀ ਨਹੀਂ ਗਏ ਫਿਰ ਤੁਸੀਂ ਵੀ?
ਤੁਹਾਨੂੰ ਪਤਾ ਹੀ ਹੈ ਜੀ, ਤਕਰੀਬਨ ਸਾਰੇ ਆਪਾਂ ਪਰਿਵਾਰ ਜਾਣਦੇ ਹਾਂ ਵੀ ਉਸ ਟਾਈਮ ਕੀ ਪਰਿਵਾਰਾਂ ਨਾਲ ਕੀ ਲੋਕਾਂ ਨਾਲ ਹੋਇਆ।
ਬਿਲਕੁਲ।
ਉਸ ਚੀਜ਼ ਤੋਂ ਡਰ ਲੱਗਦਾ ਸੀਗਾ ਵੀ ਯਾਰ ਕੋਈ ਗੱਲ ਨਹੀਂ, ਵੀ ਜੇ ਕਿਤੇ ਉੱਥੇ ਚਲੇ ਗਏ ਐਵੇਂ ਨਾ ਆਪਾਂ ਨੂੰ ਕੋਈ ਹੋਰ ਪੰਗਾ ਖੜਾ ਹੋ ਜੇ।
ਓਕੇ।
ਅਤੇ ਉਸ ਚੀਜ਼ ਤੋਂ ਡਰਦੇ ਚਲੋ ਦੇਖਿਆ। ਤਕਰੀਬਨ ਮੇਰਾ ਇੱਕ ਮਿੱਤਰ, ਇੱਕ ਦੋਸਤ ਸੀਗਾ, ਉਹ ਮੈਨੂੰ ਵੀਡੀਓ ਭੇਜਦਾ ਸੀ ਬੋਡੀ ਸਰਵਿਸ ਦੀਆਂ ਜੀ।
ਓਕੇ।
ਉਹ ਤਕਰੀਬਨ ਦਸ ਕੁ ਮਹੀਨੇ ਹੋ ਗਏ ਸੀ ਮੈਨੂੰ ਲਗਾਤਾਰ ਉਹ ਵੀਡੀਓ ਭੇਜਦੇ ਨੂੰ।
ਅੱਛਾ।
ਮੈਂ ਆਖਿਆ, ਮੈਂ ਕਿਹਾ ਯਾਰ ਇਹ ਇਹਨੂੰ ਹੀ ਪੁੱਛੀਏ ਵੀ ਵੀਡੀਓ ਭੇਜਦਾ ਭਰਾਵਾ, ਇਹ ਤੇਰਾ ਕੰਮ ਸੱਚ ਹੈ?
ਅੱਛਾ, ਉਦੋਂ ਪਹਿਲਾਂ ਕੋਈ ਗੱਲ ਨਹੀਂ ਕਰੀ ਉਹਨਾਂ ਤੁਸੀਂ ਕਦੇ?
ਹਾਂਜੀ, ਮੈਂ ਦੇਖਦਾ ਵੀ ਨਹੀਂ ਸੀ, ਮੈਂ ਦੇਖਦਾ ਵੀ ਨਹੀਂ ਸੀ ਵੀਡੀਓ।
ਵੀਡੀਓ ਦੇਖੀ ਗਏ? ਓਕੇ।
ਮੈਂ ਇੱਕ ਵਾਰੀ ਦੇਖ ਲਿਆ ਵੀ ਚੱਲ ਯਾਰ ਮੇਰਾ ਮਿੱਤਰ ਹੈ ਭੇਜ ਦਿੰਦਾ।
ਹੂੰ।
ਮੈਂ ਇੱਕ ਵਾਰੀ ਦੇ ਮਤਲਬ ਪੂਰੀ ਨਹੀਂ ਦੇਖੀ ਸੀ ਕਦੇ ਵੀਡੀਓ, ਅਤੇ ਮੈਂ ਭੇਜਦਾ।
ਓਕੇ।
ਮੈਂ ਫਿਰ ਜਦੋਂ ਆਪਾਂ ਨੂੰ ਕੋਈ ਪ੍ਰੋਬਲਮ ਹੁੰਦੀ, ਮੈਂ ਦੇਖਣੀਆਂ ਸ਼ੁਰੂ ਕਰਤੀਆਂ। ਮੈਂ ਪਿਛਲੀਆਂ ਵੀ ਵੀਡੀਓ ਦੇਖੀਆਂ ਉਹਦੀਆਂ ਚੱਕ ਕੇ। ਮੈਂ ਕਿਹਾ ਯਾਰ ਇੰਨੇ ਲੋਕਾਂ ਦੀਆਂ ਵੀਡੀਓ ਬਣੀਆਂ ਹੋਈਆਂ ਨੇ, ਐਵੇਂ ਤਾਂ ਨਹੀਂ ਬਣ ਗਈਆਂ, ਚੱਲ ਆਪਾਂ ਇਹਨੂੰ ਪੁੱਛੀਏ ਵੀ ਇਹ ਤੁਹਾਡਾ ਤੁਹਾਡਾ ਸਿਸਟਮ ਕੀ ਹੈ, ਤੁਸੀਂ ਕੀ ਦਿੰਦੇ ਹੋ ਇਹੋ ਜਿਹੇ ਬੰਦੇ ਨੂੰ।
ਹੂੰ। ਹੂੰ।
ਚਲੋ ਮੈਂ ਉਹਦੇ ਨਾਲ ਗੱਲਬਾਤ ਕੀਤੀ, ਗੱਲਬਾਤ ਕੀਤੀ ਜੀ। ਚਲੋ ਉਹਨੇ ਮੈਨੂੰ ਦੱਸਿਆ, ਕਹਿੰਦਾ ਬਈ ਸਰੀਰ ਦੀ ਸਫਾਈ ਹੋਇਆ, ਹੋਰ ਤਾਂ ਕੁਛ ਨਹੀਂ, ਵੀ ਜਿਵੇਂ ਕੋਈ ਪ੍ਰੋਬਲਮ ਹੁੰਦੀ ਆ ਤੁਸੀਂ ਆਪੇ ਸੁਣਦੇ ਹੋ, ਵੀਡੀਓ ਬਣਾਉਂਦੇ ਹਾਂ ਅਸੀਂ, ਵੀ ਤੁਸੀਂ ਇੱਕ ਵਾਰੀ ਲੈ ਕੇ ਦੇਖੋ, ਪੰਜਾਹ ਕੁ ਦਿਨਾਂ ਦਾ ਹੈਗਾ ਸਾਡਾ ਸਿਸਟਮ, ਤੁਸੀਂ ਪੰਜਾਹ ਦਿਨ ਵਰਤ ਕੇ ਤੁਸੀਂ ਆਪ ਦੱਸੋ ਕੀ ਗੱਲਬਾਤ ਹੈ।
ਹੂੰ।
ਮੈਂ ਆਖਿਆ, ਮੈਂ ਯਾਰ ਕਿੰਨੇ ਕੁ ਦਾ ਪਊਗਾ, ਕੀ ਗੱਲਬਾਤ ਹੈ, ਕਿੱਥੋਂ ਮੈਨੂੰ ਮਿਲੂਗਾ?
ਹੂੰ।
ਚਲੋ ਉਹਨੇ ਮੈਨੂੰ ਦੱਸਿਆ ਵੀ ਕਹਿੰਦਾ ਕੋਈ ਮਹਿੰਗਾ ਨਹੀਂ ਪੈਂਦਾ ਕੋਈ, ਤੂੰ ਚੱਲ ਕੋਈ ਗੱਲ ਨਹੀਂ ਆ ਜਾ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ ਕੋਈ, ਤੇਰੀ ਦਵਾਈਆਂ ਨੂੰ ਤਾਂ ਘੱਟ ਹੀ ਹੈ ਖਰਚਾ।
ਅੱਛਾ।
ਹਾਂਜੀ, ਮੈਨੂੰ ਇਹ ਇਹ ਵੀ ਕਿਹਾ ਜੀ, ਕਹਿੰਦਾ ਤੇਰੀ ਦਵਾਈਆਂ ਨੂੰ ਜਾਂ ਟੈਸਟਾਂ 'ਤੇ ਲਾਵੇਂਗਾ ਪੈਸੇ, ਉਦੋਂ ਘੱਟ ਖਰਚਾ।
ਓਕੇ।
ਮੈਂ ਕਿਹਾ ਚੱਲ ਭਰਾਵਾ ਕੋਈ ਗੱਲ ਨਹੀਂ, ਆ ਜਾਣਾ, ਕੋਈ ਦਿੱਕਤ ਨਹੀਂ।
ਹੂੰ।
ਮੈਂ ਜੀ ਉੱਥੋਂ ਮੇਰੇ ਮਤਲਬ ਜਿੱਥੇ ਮੈਂ ਰਹਿੰਦਾ ਸੀ ਉਸ ਟਾਈਮ ਮੈਂ ਮੁਕਤਸਰ ਰਹਿੰਦਾ ਸੀਗਾ, ਅਤੇ ਮੈਂ ਉੱਥੋਂ ਇੱਕ ਸੌ ਅੱਸੀ ਕਿਲੋਮੀਟਰ, ਪਚਾਸੀ ਕਿਲੋਮੀਟਰ ਗਿਆ ਗੱਡੀ 'ਤੇ। ਲੋਕਡਾਊਨ ਦੇ ਕੋਈ ਬੱਸ ਵੀ ਨਹੀਂ ਚੱਲਦੀ ਸੀ। ਮੈਂ ਗੱਡੀ 'ਤੇ ਗਿਆ ਅਤੇ ਮੈਂ ਉੱਥੋਂ ਲੈ ਕੇ ਆਇਆ।
ਹੂੰ।
ਮੈਂ ਲੈ ਕੇ ਆਇਆ, ਜਦੋਂ ਮੈਂ ਲੈ ਕੇ ਆਇਆ, ਮੈਂ ਸ਼ੁਰੂ ਕੀਤਾ ਜੀ ਸਰਵਿਸ ਪੈਕ, ਮੈਨੂੰ ਸਹੀ ਇੱਕ ਹਫ਼ਤੇ ਦੇ ਬਾਅਦ ਮੈਨੂੰ ਰਿਲੀਫ ਮਿਲਣੀ ਸ਼ੁਰੂ ਹੋ ਗਈ ਸੀ।
ਠੀਕ ਹੈ।
ਜਿਹੜਾ ਮੇਰਾ ਸਰੀਰ ਮਤਲਬ ਭਾਰੀ ਸੀਗਾ, ਮੈਨੂੰ ਜਿਹੜੇ ਚੀਜ਼ ਤੋਂ ਡਰ ਲੱਗਦਾ ਸੀ ਉਹਦੀ ਵੀ ਹਾਂ ਮੈਨੂੰ ਅਟੈਕ ਨਾ ਹੋ ਜੇ, ਮੇਰਾ ਸਰੀਰ ਹੌਲਾ ਹੋਣਾ ਸ਼ੁਰੂ ਹੋ ਗਿਆ ਜੀ ਇੱਕ ਹਫ਼ਤੇ ਬਾਅਦ।
ਓਕੇ।
ਸਹੀ ਵੀਹ ਪੱਚੀ ਦਿਨਾਂ ਬਾਅਦ ਮੈਂ ਬਿਲਕੁਲ ਓਕੇ ਹੋ ਗਿਆ।
ਓਕੇ।
ਮੈਨੂੰ ਮਤਲਬ ਸਰੀਰ ਇੰਨਾ ਫਿੱਟ ਲੱਗਣ ਲੱਗ ਗਿਆ ਜੀ। ਮੈਂ ਗਰਾਊਂਡ ਜਾਂਦਾ ਹੁੰਦਾ ਸੀ ਸਵੇਰੇ ਵੇਲੇ ਜੀ, ਮੈਂ ਸਪੋਰਟਸਮੈਨ ਹਾਂ ਇੱਕ, ਮੈਂ ਸ਼ੁਰੂ ਤੋਂ ਹੀ ਮਤਲਬ ਗਰਾਊਂਡ ਦੇ ਨਾਲ ਟੱਚ ਰਿਹਾ।
ਮੈਂ ਜੋ ਦਿੱਕਤਾਂ ਚੱਲ ਰਹੀਆਂ ਸੀ ਉਦੋਂ ਵੀ ਜਾਂਦੇ ਤੁਸੀਂ?
ਉਦੋਂ ਜਾਂਦੇ ਸੀਗੇ ਜੀ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦਾ, ਜਾਂਦੇ ਸੀਗੇ, ਮੇਰੇ ਇੱਕ ਗੋਡੇ 'ਚ ਵੀ ਪ੍ਰੋਬਲਮ ਆ ਗਈ ਸੀਗੀ, ਲੈਗਾਮੈਂਟ ਦੇ ਵਿੱਚ ਅੰਦਰ।
ਓਕੇ।
ਉਹ ਮੈਂ ਮਤਲਬ ਇਕੱਲਾ ਤੁਰ ਕੇ ਤਾਂ ਲੰਘ ਜਾਂਦਾ ਸੀਗਾ, ਜੇ ਮੈਂ ਰਨਿੰਗ ਕਰਨ ਲੱਗਦਾ ਸੀ ਤਾਂ ਉਹ ਗੋਡੇ 'ਚ ਵੀ ਅੰਦਰੋਂ ਲੈਗਾਮੈਂਟ ਦੇ ਇੱਧਰਲੇ ਸੱਜੇ ਸਾਈਡ ਇਹ ਦਰਦ ਕਰਨ ਲੱਗ ਜਾਂਦਾ ਸੀਗਾ ਜਦੋਂ ਮੈਂ ਰਨਿੰਗ ਕਰਦਾ ਸੀਗਾ।
ਓਕੇ, ਉਹ ਜਿਵੇਂ ਲੈਗਾਮੈਂਟ ਲੂਜ਼ ਹੋ ਜਾਂਦਾ ਜਿਵੇਂ, ਇਹ ਚੀਜ਼, ਇਹੀ ਚੀਜ਼ ਸੀ?
ਹਾਂਜੀ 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 ਮੈਨੂੰ ਆਖਿਆ ਮੈਂ ਹੁਣ ਤਾਂ ਗੋਡੇ ਵੀ ਜਵਾਬ ਦੇ ਗਏ, ਉਮਰ ਵੀ ਕੁਛ ਨਹੀਂ ਹੈਗੀ, ਵੀ ਪੈਂਤੀ ਛੱਤੀ ਸਾਲ ਦੀ ਉਮਰ ਬੰਦੇ ਦੀ ਕੀ ਹੁੰਦੀ ਹੈ ਜੀ।
ਓਕੇ। ਬਿਲਕੁਲ ਬਿਲਕੁਲ।
ਅਤੇ ਪਰ ਮਤਲਬ ਜਦੋਂ ਮੈਂ ਉਹ ਚੀਜ਼ ਲਈ, ਮੈਂ ਆਖਿਆ ਇਹ ਵੀ ਸੈੱਟ ਹੋ ਗਿਆ। ਮੈਂ ਦੁਬਾਰਾ ਰਨਿੰਗ ਵੀ ਸਟਾਰਟ ਕਰਤੀ।
ਓਕੇ।
ਫਿਰ ਗਰਾਊਂਡ ਦੇ ਵਿੱਚ ਵੀਹ ਪੱਚੀ ਦਿਨਾਂ ਦੇ ਵਿੱਚ ਜਦੋਂ ਰਨਿੰਗ ਵੀ ਸਟਾਰਟ ਹੋ ਗਈ, ਸਾਰਾ ਕੁਛ ਓਕੇ ਹੋ ਗਿਆ। ਮੈਨੂੰ ਐਂ ਲੱਗਣ ਲੱਗ ਗਿਆ ਵੀ ਆਪਣਾ ਸਰੀਰ ਜਿਵੇਂ ਦਸ ਸਾਲ ਪਹਿਲਾਂ ਪਿੱਛੇ ਵੀ ਇੰਨੀ ਐਨਰਜੀ, ਇੰਨੀ ਫੁਰਤੀ ਆ ਗਈ ਸਰੀਰ ਦੇ ਵਿੱਚ।
ਓਕੇ।
ਅਤੇ ਉਹ ਜਦੋਂ ਮੈਂ ਪੂਰਾ ਯੂਜ਼ ਕੀਤਾ ਜੀ, ਪੂਰਾ ਕੋਰਸ ਕੀਤਾ, ਤਾਂ ਅੱਜ ਮੈਨੂੰ ਲਗਭਗ ਤਿੰਨ ਸਾਲ ਤੋਂ ਉੱਪਰ ਹੋ ਗਏ ਜੀ ਕੋਰਸ ਕਰੇ ਨੂੰ, ਵਰਤ ਕੇ ਛੱਡੇ ਨੂੰ ਜੀ, ਅਤੇ ਬਿਲਕੁਲ ਓਕੇ ਹੈ।
ਠੀਕ ਹੈ। ਵਰਤ ਕੇ ਛੱਡੇ ਨੂੰ। ਓਕੇ
ਪਹਿਲਾਂ ਜਿਵੇਂ ਕਹਿ ਦਈਏ ਵੀ ਸਿਰ ਦਰਦ ਵੀ ਹੁੰਦਾ ਸੀਗਾ, ਵੀ ਜਿਵੇਂ ਮਤਲਬ ਜਾਣਾ ਕੰਮ 'ਤੇ, ਹਫ਼ਤੇ ਦੇ ਵਿੱਚ ਇੱਕ ਜਾਂ ਦੋ ਵਾਰੀ ਮੈਨੂੰ ਸਿਰ ਦਰਦ ਦੀ ਵੀ ਗੋਲੀ ਲੈਣੀ ਪੈਂਦੀ ਸੀਗੀ।
ਓਕੇ।
ਮੁੜ ਕੇ ਮੈਂ ਕਦੇ ਉਹ ਵੀ ਨਹੀਂ ਯੂਜ਼ ਕੀਤੀ ਜੀ, ਉਹ ਵੀ ਅੱਜ ਬਿਲਕੁਲ ਓਕੇ ਹੈ ਜੀ।
ਇਹ ਜਿਵੇਂ ਮੰਨ ਲਓ ਲਿਆ ਤਾਂ ਤੁਸੀਂ ਹਾਰਟ ਦੇ ਕਰਕੇ ਸੀ ਮੇਨ ਤਾਂ, ਮਤਲਬ ਤੁਹਾਨੂੰ ਇੱਕ ਤਰ੍ਹਾਂ ਦਾ ਉਹ ਟਾਈਮ ਦੇ ਉੱਤੇ ਲੋਕਡਾਊਨ ਦੇ ਉੱਤੇ ਜਿਵੇਂ ਆਪਾਂ ਡੈਥਾਂ ਹੁੰਦੇ ਦੇਖਦੇ ਸੀ ਵੀ ਉਹ ਫਲਾਣਾ ਗਿਆ, ਫਲਾਣਾ ਗਿਆ, ਮਤਲਬ ਉਹ ਟਾਈਮ ਤੇ ਚਿੰਤਾ ਦਾ ਵਿਸ਼ਾ, ਤਾਂ ਤੁਸੀਂ ਡਿਸੀਜਨ ਲਿਆ ਬੋਡੀ ਸਰਵਿਸ ਦਾ।
ਹਾਂਜੀ, ਮੇਨ ਮੈਂ ਹਾਰਟ ਕਰਕੇ ਲਿਆ ਸੀ। ਹਾਂਜੀ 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 ਹਾਂਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਵੈਸੇ ਤਾਂ ਲੈਣਾ ਹੀ ਨਹੀਂ ਸੀ ਮੈਨੂੰ ਲੱਗਦਾ।
ਨਹੀਂ ਲੈਣਾ ਸੀਗਾ ਜੀ, ਕਿਉਂਕਿ ਜਦੋਂ ਆਪਾਂ ਨੂੰ ਮੌਤ ਦਿਖਦੀ ਹੁੰਦੀ ਹੈ ਨੇੜਿਓਂ, ਬੰਦਾ ਕੋਈ ਵੀ ਡਿਸੀਜਨ ਲੈਂਦਾ ਵੀ ਯਾਰ ਕਿਤੇ ਐਵੇਂ ਨਾ ਭੰਗ ਦੇ ਭਣੇ ਚਲੇ ਜਾਈਏ, ਵੀ ਕੋਈ ਗੱਲ ਨਹੀਂ, ਆਪਾਂ ਇਹਦਾ ਕੋਈ ਹੱਲ ਤਾਂ ਕੱਢੀਏ, ਵੀ ਘਰੇ ਬੈਠੇ ਕੀ ਬਣਦਾ, ਵੀ ਆਪਾਂ ਬੈਠੇ ਦੇਖੀ ਜਾਂਦੇ ਹਾਂ, ਵੀ ਕੋਈ ਗੱਲ ਨਹੀਂ, ਜਦੋਂ ਪ੍ਰੋਬਲਮ ਆਊਗੀ ਫਿਰ ਦੇਖਾਂਗੇ।
ਬਿਲਕੁਲ।
ਕਿਉਂਕਿ ਸਿਗਨਲ ਤਾਂ ਬੋਡੀ ਨੇ ਦੇਣ ਹੀ ਲੱਗ ਰਹੀ ਸੀ ਨਾ ਚਾਰ ਸਾਲ ਤੋਂ ਪਹਿਲਾਂ, ਪ੍ਰੋਬਲਮਾਂ ਹੋਰ ਵੀ ਸਾਰੀਆਂ ਚੱਲ ਹੀ ਰਹੀਆਂ ਸੀਆਂ।
ਓਕੇ। ਮਤਲਬ ਜਿਵੇਂ ਤੁਸੀਂ ਇਹ ਵਰਤਦੇ ਹੋ, ਮੰਨ ਲਓ ਫਰਕ ਪੈ ਗਿਆ ਤੁਹਾਨੂੰ, ਤੁਸੀਂ ਗਰਾਊਂਡ ਜਾਣ ਲੱਗ ਗਏ, ਜਿਹੜਾ ਤੁਹਾਡਾ ਜਿਹੜਾ ਤੁਸੀਂ ਕਹਿੰਦੇ ਨਜ਼ਲਾ ਅੰਦਰ ਡਿੱਗਦਾ ਸੀ, ਠੀਕ ਹੈ, ਉਹ ਚੀਜ਼ ਕਮਰ ਦੀ ਪ੍ਰੋਬਲਮ ਹੋ ਗਈ, ਗੋਡੇ ਵਾਲੀ ਪ੍ਰੋਬਲਮ, ਇਹ ਨਾਲ ਹੀ ਹੱਲ ਹੋ ਗਈਆਂ ਤੁਹਾਡੇ?
ਹਾਂਜੀ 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 ਹਾਂਜੀ। ਇਹ ਬਾਅਦ ਦੇ ਵਿੱਚ ਮੈਂ ਰਿਅਲਾਈਜ਼ ਕੀਤਾ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਭੁੱਲੇ ਗਏ ਜੀ, ਵੀ ਯਾਰ ਮੇਰੇ ਤਾਂ ਆਹ ਵੀ ਨਹੀਂ ਕਦੇ ਪ੍ਰੋਬਲਮ ਆਈ ਦੁਬਾਰੇ, ਵੀ ਨਾ ਤਾਂ ਨਜ਼ਲਾ ਡਿੱਗਿਆ, ਨਾ ਮੇਰਾ ਗੋਡਾ ਦੁਖਦਾ ਹੁਣ, ਠੀਕ ਹੈ ਜੀ, ਨਾ ਮੇਰੀ ਕਦੇ ਢੂਹੀ ਦੁਖੀ ਹੈ।
ਅੱਛਾ, ਭੁੱਲੇ ਗਏ। ਠੀਕ ਹੈ ਜੀ।
ਮੈਂ ਅੱਗੇ ਮਤਲਬ ਘੰਟਾ ਦੋ ਘੰਟੇ ਗੱਡੀ ਚਲਾ ਕੇ ਆਉਂਦਾ, ਢੂਹੀ ਦੁਖਣ ਲੱਗ ਜਾਂਦੀ। ਮੈਂ ਕਿਹਾ ਵੀ ਹੁਣ ਤਾਂ ਆਪਾਂ ਮਤਲਬ ਉਸ ਤੋਂ ਬਾਅਦ ਮੈਂ ਸੱਤ ਸੱਤ ਅੱਠ ਅੱਠ ਘੰਟੇ ਗੱਡੀ ਚਲਾਈ ਹੈ ਜੀ ਲਗਾਤਾਰ।
ਅੱਜ ਕੱਲ੍ਹ ਬਾਈ ਜੀ ਹੋਰ ਵੀ ਪ੍ਰੋਬਲਮ ਆ ਲੋਕਾਂ ਦੀ, ਜਿਹੜਾ ਵੀ ਬੰਦਾ ਕੋਈ ਗੱਡੀ ਚਲਾਉਂਦਾ ਨਾ, ਉਹ ਬਸ ਦੋ ਘੰਟੇ ਗੱਡੀ ਚਲਾ ਲਏ ਬਸ ਡੈੱਡ ਜਿਹਾ ਹੋ ਜਾਂਦਾ ਨਾਲ ਦੀ ਨਾਲ। ਇਹ ਬਹੁਤ ਲੋਕਾਂ ਦੀ ਪ੍ਰੋਬਲਮ ਆ। ਮਤਲਬ ਜਿਵੇਂ ਤੁਸੀਂ ਇੱਥੇ ਇੱਕ ਕੁਐਸਚਨ ਹੋਰ ਬਣਦਾ, ਮਤਲਬ ਸਰਵਿਸ ਪੈਕ ਵਰਤਿਆ, ਤੁਹਾਨੂੰ ਵੀ ਸੇਮ ਪ੍ਰੋਬਲਮ ਸੀ, ਮਤਲਬ ਥੋੜ੍ਹਾ ਚਿਰ ਚਲਾਈ ਗੱਡੀ ਉਦੋਂ ਦਿੱਕਤ ਵੀ, ਹੁਣ ਤੁਸੀਂ ਵਰਤ ਲਿਆ ਇਹ, ਵਰਤਣ ਤੋਂ ਬਾਅਦ ਪਹਿਲਾਂ ਕੀ ਕੰਡੀਸ਼ਨ ਸੀ ਤੁਹਾਡੀ, ਕਿੰਨੇ ਟਾਈਮ ਥੱਕਦੇ ਸੀ, ਅੱਜ ਕਿੰਨਾ ਕੁ ਫਰਕ ਪੈ ਗਿਆ?
ਹਾਂਜੀ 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 ਹਾਂਜੀ। ਅੱਜ ਤਾਂ ਜੀ ਮੈਂ ਜੇ ਤੁਸੀਂ ਕਹੋ ਵੀ ਥੱਕਦੇ ਨਹੀਂ, ਮੈਂ ਚੌਵੀ ਘੰਟੇ ਵੀ ਚਲਾਈ ਹੋਊਗਾ ਜੀ ਗੱਡੀ, ਇੰਨੀ ਮਤਲਬ ਐਨਰਜੀ, ਇੰਨੀ ਪਾਵਰ ਹੈ ਮਤਲਬ ਸਰੀਰ ਦੇ ਵਿੱਚ।
ਓਕੇ।
ਇਹ ਮੈਂ ਵੀ ਬਾਅਦ ਦੇ ਵਿੱਚ ਰਿਅਲਾਈਜ਼ ਕੀਤਾ ਵੀ ਹੁਣ ਕਿਉਂ ਨਹੀਂ ਥੱਕਦੇ, ਵੀ ਆਪਾਂ ਆ ਵੀ ਆਪਣੀ ਪ੍ਰੋਬਲਮ, ਕਿਉਂਕਿ ਜਦੋਂ ਬਾਅਦ ਦੇ ਵਿੱਚ ਦੇਖਿਆ ਵੀ ਸਰੀਰ ਹੀ ਚੇਂਜ ਹੋ ਗਿਆ, ਆਪਾਂ ਕਹਿ ਦਈਏ ਵੀ ਸਰੀਰ ਹੀ ਅੰਦਰੋਂ ਫਰੈਸ਼ ਹੋ ਗਿਆ, ਜਿਵੇਂ ਆਪਾਂ ਕਹਿ ਦਈਏ ਨਵਾਂ ਬਣ ਗਿਆ ਸਰੀਰ ਬਿਲਕੁਲ, ਹੌਲ ਹਲਕਾ ਹਲਕਾ ਜਿਹਾ ਹੋ ਗਿਆ ਜੀ।
ਹੌਲਾ ਹੌਲਾ ਜਿਹਾ ਹੋ ਗਿਆ।
ਹੁਣ ਜਿਵੇਂ ਅੱਗੇ ਮੈਨੂੰ ਦਰਦ ਹੁੰਦਾ ਸੀ, ਬਿਲਕੁਲ ਹੀ ਨਹੀਂ, ਕਿਸੇ ਵੀ ਚੀਜ਼ 'ਚ ਦਰਦ ਨਹੀਂ ਹੁੰਦਾ।
ਓਕੇ। ਮੁੜ ਕੇ ਤਿੰਨ ਸਾਲਾਂ 'ਚ ਤੁਹਾਨੂੰ ਕੋਈ ਯੂਰਿਕ ਐਸਿਡ ਨਹੀਂ, ਕੋਈ ਕੈਸਟਰੋਲ ਦੀ ਪ੍ਰੋਬਲਮ ਨਹੀਂ?
ਬਿਲਕੁਲ ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਜੀ ਅੱਜ ਮੇਰੀ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਓਕੇ। ਤੇ ਜਿਵੇਂ ਮੰਨ ਲਓ ਜਿੰਨੇ ਸਾਡੇ ਪਰਿਵਾਰ ਦੇਖ ਰਹੇ ਨੇ, ਤੁਹਾਡਾ ਐਡਰੈਸ ਤੁਸੀਂ ਦੱਸ ਸਕਦੇ ਹੋ, ਤੁਹਾਡਾ ਨੰਬਰ ਥੱਲੇ ਚਲਾ ਦਾਂਗੇ ਅਸੀਂ, ਜੋ ਕਿ ਮਿਲਣਾ ਚਾਹੇ ਤਾਂ ਤੁਸੀਂ, ਕੋਈ ਦਿੱਕਤ ਤਾਂ ਨਹੀਂ?
ਹਾਂਜੀ। ਨਹੀਂ ਜੀ, ਕੋਈ ਦਿੱਕਤ ਨਹੀਂ ਜੀ, ਟਾਈਮ ਲੈ ਕੇ ਆ ਸਕਦਾ ਜੀ, ਬਸ ਫੋਨ ਕਰ ਦੇ ਜੀ ਇੱਕ ਵਾਰੀ।
ਓਕੇ। ਮਾੜਾ ਤੁਸੀਂ ਐਡਰੈਸ ਵੀ ਦੱਸ ਦਿਓ ਆਪਣਾ, ਕਿਹੜੀ ਜਗ੍ਹਾ 'ਤੇ।
ਐਡਰੈਸ ਜੀ ਮੇਰਾ ਹੈਗਾ ਜੀ, ਮੈਂ ਕੋਟਕਪੂਰੇ ਦਾ ਰਹਿਣ ਵਾਲਾ ਜੀ। ਕੋਟਕਪੂਰੇ ਮੇਰਾ ਐਡਰੈਸ ਹੈਗਾ ਜੀ, ਫਰੀਦਕੋਟ ਰੋਡ 'ਤੇ ਬਾਬਾ ਫਰੀਦ ਨਰਸਿੰਗ ਕਾਲਜ ਦੇ ਸਾਹਮਣੇ ਆਪਣਾ ਮਕਾਨ ਹੈਗਾ ਜੀ। ਕੋਈ ਵੀ ਪਰਸਨ ਉੱਥੇ ਮਿਲ ਸਕਦਾ ਜੀ ਮੈਨੂੰ।
ਓਕੇ, ਠੀਕ ਹੈ ਜੀ।
ਤਾਂ ਜਿਵੇਂ ਹੁਣ ਤੁਸੀਂ ਮੰਨ ਲਓ ਇਹ ਸਾਰੀਆਂ ਰਿਜ਼ਲਟ ਲਏ, ਜਿਵੇਂ ਆਪਾਂ ਗੱਲ ਕਰ ਰਹੇ ਸੀ ਕਾਰ ਵਾਲੀ ਗੱਲ ਕਰਦੇ ਸੀ ਆਪਾਂ ਨਾ, ਪਹਿਲਾਂ ਕਿੰਨਾ ਕੁ ਟਾਈਮ ਚਲਾ ਕੇ ਤੁਸੀਂ ਥੱਕ ਜਾਂਦੇ ਸੀ?
ਹਾਂਜੀ। ਪਹਿਲਾਂ ਜੀ ਘੰਟਾ ਦੋ ਘੰਟੇ ਕਿਤੇ ਵੀ ਜਾਇਆ ਜੀ ਬਸ ਵੀ ਹਾਂ ਮਜਬੂਰੀ ਦੀ ਮਾਰ ਪਾਸੇ ਮਾਰੀ ਜਾਣੇ ਵੀ ਐਂ, ਮਤਲਬ ਸੀਟ ਵੀ ਹਾਂ ਢੂਹੀ ਦੁਖਣ ਲੱਗ ਗਈ ਜਦੋਂ ਅੱਗੇ ਪਿੱਛੇ। ਹੁਣ ਕੋਈ ਦਿੱਕਤ ਨਹੀਂ ਜੀ। ਹੁਣ ਮੈਂ ਸੱਤ ਘੰਟੇ ਲਗਾਤਾਰ, ਅੱਠ ਘੰਟੇ ਗੱਡੀ ਚਲਾਈ ਹੈ ਜੀ, ਸੱਤ ਅੱਠ ਘੰਟੇ ਲਗਾਤਾਰ ਮੈਂ ਅਪ ਸੱਤ ਸੌ ਕਿਲੋਮੀਟਰ ਵੀ ਅਪ ਡਾਊਨ ਕੀਤਾ ਜੀ ਮੈਂ ਇੱਕ ਦਿਨ ਦੇ ਵਿੱਚ, ਸੱਤ ਸੌ ਕਿਲੋਮੀਟਰ ਅਪ ਡਾਊਨ ਕਰਕੇ ਤਾਂ ਵੀ ਕੋਈ ਥਕਾਵਟ ਨਹੀਂ ਜੀ।
ਓਕੇ, ਕੋਈ ਥਕਾਵਟ ਨਹੀਂ।
ਮੈਂ ਡੇਲੀ ਵਾਂਗੂ ਚਲਾਉਂਦਾ ਜੀ ਗੱਡੀ, ਕੋਈ ਥਕਾਵਟ ਨਹੀਂ।
ਬਾਕੀ
ਹੁਣ ਮੈਂ ਡੇਲੀ ਮੇਰਾ ਵਰਕ ਰਹਿੰਦਾ ਵੀ ਮੈਂ ਸੌ ਦੋ ਸੌ ਕਿਲੋਮੀਟਰ ਡੇਲੀ ਮੈਂ ਕੱਢਦਾ ਨਾ, ਤਾਂ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਓਕੇ, ਜਿੰਨੇ ਕਾਫੀ ਪਰਿਵਾਰ ਸੁਣ ਰਹੇ ਹੈਗੇ ਨੇ, ਔਰ ਕਈ ਵਾਰੀ ਨਾ ਬੰਦਾ ਸੋਚਦਾ ਵੀ ਮੈਂ ਯਾਰ ਵੀ ਮੈਨੂੰ ਵੀ ਪ੍ਰੋਬਲਮਾਂ ਹੈਗੀਆਂ ਨੇ, ਕਿਉਂਕਿ ਜਿਵੇਂ ਤੁਸੀਂ ਡਿਸੀਜਨ ਲਿਆ, ਉਹ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਵੀ ਡਿਸੀਜਨ ਲੈਣ 'ਚ ਦੇਰੀ ਨਾ ਕਰਨ, ਕਿਹੜਾ ਉਹ ਫਾਰਮੂਲਾ ਵਰਤਣ ਆਪਦੇ ਆਪ 'ਤੇ?
ਹਾਂਜੀ। ਦੇਖੋ ਜੀ, ਗੱਲ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਇੱਕ ਪਾਸੇ ਤਾਂ ਦਵਾਈਆਂ ਨੂੰ ਮਤਲਬ ਕਰ ਰਹੇ ਹਾਂ ਵੀ ਦਵਾਈਆਂ ਖਾ ਰਹੇ ਹਾਂ, ਆਪਣੇ ਚੱਲ ਰਹੀਆਂ ਨੇ, ਉਹਨਾਂ ਦਾ ਕੋਈ ਛੁਟਕਾਰਾ ਹੈ ਹੀ ਨਹੀਂ ਗਾ ਵੀ ਆਪਾਂ ਜਿਵੇਂ ਖਾਂਦੇ ਹਾਂ। ਮੈਂ ਤੁਹਾਨੂੰ ਦੱਸਿਆ ਵੀ ਮੈਂ ਇੰਨੇ ਟਾਈਮ ਤੋਂ ਪ੍ਰੋਬਲਮ ਸੀ, ਚੱਲ ਹੀ ਰਿਹਾ ਸੀਗਾ। ਇੱਕ ਪਾਸੇ ਸਿਰਫ ਪੰਜਾਹ ਦਿਨਾਂ ਦਾ ਡਿਸੀਜਨ, ਮੈਂ ਪੰਜਾਹ ਦਿਨਾਂ ਦਾ ਡਿਸੀਜਨ ਲਿਆ ਵੀ ਉਹਨੇ ਮੈਨੂੰ ਦੱਸਿਆ ਮੇਰੇ ਮਿੱਤਰ ਨੇ, ਵਿਸ਼ਵਾਸ ਕੀਤਾ ਮੈਂ ਉਹਦੇ 'ਤੇ ਵੀ ਯਾਰ ਇੰਨੇ ਲੋਕ ਠੀਕ ਹੋ ਰਹੇ ਨੇ, ਕੋਈ ਗੱਲ ਨਹੀਂ, ਵਿਸ਼ਵਾਸ ਕਰਨਾ ਬਣਦਾ।
ਵੀ ਪੰਜਾਹ ਵੀ ਸੌ ਦਿਨ ਦਾ ਕੋਰਸ ਆ, ਵੀ ਪੰਜਾਹ ਦਿਨ ਪਹਿਲਾਂ ਲਓ।
ਹਾਂ, ਕਿੱਡੀ ਕੁ ਗੱਲ ਹੈ ਜੀ। ਬਿਲਕੁਲ ਜੀ, ਪੰਜਾਹ ਦਿਨਾਂ ਦਾ ਕੋਰਸ ਲਓ ਜੀ ਤੁਸੀਂ, ਜਿਵੇਂ ਆਪਾਂ ਨੂੰ ਦੱਸਿਆ ਗਿਆ ਵੀ ਪੰਜਾਹ ਦਿਨਾਂ ਦਾ ਲਓ, ਪੱਕੀ ਗੱਲ ਹੈ। ਆਪਾਂ ਨੂੰ ਦੋ ਦੋ ਮਤਲਬ ਜੇ ਆਪਾਂ ਕਹੀਏ ਵੀ ਛੇ ਛੇ ਮਹੀਨੇ ਜਾਂ ਸਾਲ ਸਾਲ ਵੀ ਕੋਰਸ ਕਰਦੇ ਆ ਲੋਕ, ਬਹੁਤ ਲੋਕਾਂ ਤੋਂ ਸੁਣਦੇ ਆ, ਕਿਸੇ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ। ਮੈਂ ਯਾਰ ਕਿੱਡੀ ਗੱਲ ਹੈ, ਪੰਜਾਹ ਦਿਨ ਡੇਢ ਕੁ ਮਹੀਨਾ ਬਣਦਾ ਲਗਭਗ, ਵੀ ਇੰਨੇ ਦਿਨਾਂ ਦੇ ਵਿੱਚ ਜੇ ਆਪਾਂ ਸੈੱਟ ਹੁੰਦੇ ਹਾਂ ਤਾਂ ਅੱਗੇ ਆਪਾਂ ਵਰਤ ਲਾਂਗੇ। ਨਹੀਂ ਇਹਨਾਂ ਨੇ ਕਿਹਾ ਹਾਂ ਬਿਲਕੁਲ ਜੀ ਹਾਂ, ਉਹ ਕਹਿੰਦੇ ਵੀ ਜੇ ਤੁਹਾਨੂੰ ਅਗਲਾ ਦੇਵਾਂਗੇ ਫਿਰ ਅਸੀਂ, ਜੇ ਤੁਹਾਨੂੰ ਫਾਇਦਾ ਹੁੰਦਾ, ਨਹੀਂ ਅਸੀਂ ਗੱਲ ਵੀ ਨਹੀਂ ਕਰਦੇ।
ਹੂੰ ਵੀ ਦੂਜਾ ਤਾਂ ਲਵਾਂਗੇ ਜੇ ਉਹਨਾਂ ਨੇ ਕਿਹਾ ਹੀ ਹੋਊ ਇਹ ਚੀਜ਼ ਨਾ। ਓਕੇ, ਜੇ ਰਿਜ਼ਲਟ ਆਊ। ਹੁਣ ਤੁਸੀਂ ਹਰ ਸਾਲ ਵਰਤਦੇ ਹੋ ਫਿਰ ਕਿ ਇੱਕ ਵਾਰੀ ਵਰਤੇ ਹੀ ਛੱਡਤਾ ਸੀ?
ਨਹੀਂ ਨਹੀਂ ਜੀ, ਮੈਂ ਹੁਣ ਸਾਲ ਬਾਅਦ ਵਰਤ ਲੈਣਾ ਜੀ, ਕਿਉਂਕਿ ਜੀ ਦੇਖੋ ਜੀ, ਜੇ ਆਪਾਂ ਗੱਲ ਕਰੀਏ ਵੀ ਕਿਤੇ ਵੀ ਕੋਈ ਪ੍ਰੋਬਲਮ ਆ ਜੇ, ਬੰਦੇ ਦੇ ਇੰਨੇ ਕੁ ਪੈਸੇ ਤਾਂ ਐਵੇਂ ਲੱਗ ਜਾਂਦੇ ਨੇ।
ਬਿਲਕੁਲ ਬਿਲਕੁਲ
ਗੱਲ ਪੈਸਿਆਂ ਦੀ ਨਹੀਂ, ਗੱਲ ਸਿਹਤ ਫਿੱਟ ਦੀ ਹੈ। ਜਦੋਂ ਹੁਣ ਫਿੱਟ ਹਾਂ, ਕਦੇ ਵੀ ਆਪਦੇ ਕੰਮ ਤੋਂ ਨਹੀਂ ਬੈਠੇ ਹੈਗੇ, ਕੋਈ ਪ੍ਰੋਬਲਮ ਹੀ ਨਹੀਂ ਆਈ, ਤਾਂ ਕੰਮ ਹੀ ਦੁੱਗਣਾ ਤਿੱਗਣਾ ਕਰ ਦਿੰਦੇ ਹਾਂ। ਇਸ ਕਰਕੇ ਮੈਂ ਸਾਲ ਬਾਅਦ ਵਰਤ ਲੈਂਦਾ ਜੀ, ਸਹੀ ਸਾਲ ਬਾਅਦ। ਮੈਂ ਕਈ ਵਾਰੀ ਕੋਈ ਅੱਗੇ ਪਿੱਛੇ ਮੈਂ ਤਾਂ ਅੱਠ ਮਹੀਨਿਆਂ ਬਾਅਦ ਹੀ ਵਰਤ ਲੈਂਦਾ ਜੀ, ਜੇ ਮੈਨੂੰ ਐਂ ਲੱਗੇ ਵੀ ਅੱਠ ਮਹੀਨਿਆਂ ਬਾਅਦ ਹੀ, ਸਾਲ ਦੇ ਅੰਦਰ ਅੰਦਰ ਹੀ ਵਰਤ ਲੈਂਦਾ ਜੀ, ਕਿਉਂਕਿ ਜੇ ਸਰੀਰ ਫਿੱਟ ਹੈ, ਸਿਹਤ ਫਿੱਟ ਹੈ ਜੀ, ਤਾਂ ਸਾਰਾ ਕੁਛ ਹੀ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਦੋਸਤੋ ਸਾਰੇ ਪਰਿਵਾਰਾਂ ਨੇ ਸੁਣਿਆ, ਜਿਵੇਂ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ ਜਿਹੜੇ ਪਰਿਵਾਰਾਂ ਨੂੰ ਇਹਦੇ ਰਿਲੇਟਡ, ਤਾਂ ਇਹ ਵੀਡੀਓ ਪਰਿਵਾਰਾਂ ਤੱਕ ਜ਼ਰੂਰ ਪਹੁੰਚਾ ਦਿਓ। ਮੈਂ ਮੈਂ ਇਹ ਨਹੀਂ ਕਹਿੰਦਾ ਤੁਸੀਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਦੋਸਤੋ ਨਹੀਂ, ਉਸ ਪਰਿਵਾਰ ਤੱਕ ਅਗਰ ਤੁਸੀਂ ਇਹ ਵੀਡੀਓ ਭੇਜਤੀ ਜਿਹਨੂੰ ਪ੍ਰੋਬਲਮ ਆ, ਹੋ ਸਕਦਾ ਇਹ ਸੁਣਨ ਤੋਂ ਬਾਅਦ ਉਹਦੀ ਜ਼ਿੰਦਗੀ ਚੇਂਜ ਹੋ ਜੇ, ਇਹ ਬਹੁਤ ਜ਼ਰੂਰੀ ਹੈ। ਔਰ ਦੂਸਰਾ ਦੋਸਤੋ ਧਿਆਨ ਰੱਖਣਾ, ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਫਾਈ ਹੈ। ਤੁਹਾਨੂੰ ਤੁਹਾਡੇ ਸਰੀਰ ਦੇ ਮੁਤਾਬਕ ਪੰਜਾਹ ਦਿਨ ਦਾ ਕੋਰਸ ਦਿੱਤਾ ਜਾਊਗਾ।